जय श्री राम गौ माता की जय हो गौ माता की जय हो धरत माता की जय हो जय श्री राम जय श्री राम जयकारा वीर बलंदी आ दिनचरे नावे इतमम लंगम मरे इतमम लंगम मरे इतमम जय मंगल तंगम

ਉਪਸੇ ਗਰੀ ਗੱਡੀ ਲੈ ਕੇ ਜਾ ਰਿਹਾ ਤੇ ਮੈਨੂੰ ਘਰੋਂ ਫੋਨ ਆ ਗਿਆ ਕਿ ਮਰਦ ਠੀਕ ਨਹੀਂ ਸੀ ਤੇ ਆਪਣਾ ਫਾਦਰ ਸਾਹਿਬ ਵੀ ਠੀਕ ਨਹੀਂ ਸੀ ਇਹ ਕਰਕੇ ਮੇਰਾ ਧਿਆਨ ਉਧਰ ਚਲਾ ਗਿਆ ਤੇ ਗੱਡੀ ਦੇ ਦੋ ਟਾਇਰ ਬਚੀਜੋ ਪਰ ਉੱਤੇ ਲੰਗੇ ਤਾਂ ਅੱਜ ਇੱਥੇ ਹਿੰਦੂ ਸੰਗਠਨ ਇਕੱਠੇ ਹੋਏ ਸੀ ਕੀ ਗੱਲਬਾਤ ਹੋਈ ਕੀ ਮਾਫੀ ਮੰਗੀ ਹਾਂਜੀ ਕਿ ਸੇਵਾ ਕੀ ਲਈ ਸੇਵਾ ਨਾਲ ਲਈ ਆਪਣੀ ਗਊਸ਼ਾਲਾ ਹਾਂਜੀ ਲੋਮਾਂ ਦੀ ਹਾਂਜੀ ਮਾਫੀ ਮੰਗਦੇ ਉਹ ਗੱਲਤੀ ਹੋਈ ਹਾਂ ਜੀ ਕੀ ਕਹਣਾ ਜਾਂਦਾ ਹੈ ਹਾਂ ਜੀ ਬਾਗੀ ਦੇ ਕੀ ਸਜ਼ਾ ਜੀ ਲਈ ਨਾਲੇ ਸਜ਼ਾ 20 ਦਿਨ ਦੀ ਗੋਆ ਜਿੱਥੇ ਵੀ ਕੋਈ ਮਿਲੀ ਉਹਦੇ ਦੇਖਭਾਲ ਦਾ ਅਰਸੂ ਲਗਿਆ ਨਾ ਨੂੰ ਅਮੇ ਦੇਖਭਾਲ ਠੀਕ ਹਾਂ ਜੀ ਅੱਜ ਤੁਹਾਨੂੰ ਆਪਣੇ ਬਾਰੇ ਦੱਸ ਕੇ ਅੱਜ ਤੁਰ ਗਿਆਣਾ ਮੰਦਿਰ ਕੀ ਪ੍ਰੋਗਰਾਮ ਸੀ ਜਿਹੜੀ ਮਾਫੀ ਮੰਗੀ ਗਈ ਕੀ ਕਾਰਨ ਸੀ ਅ ਮੇਰਾ ਨਾਮ ਡਾਕਟਰ ਰੋਹ ਮੇਰਾ ਰਾਸ਼ਟ੍ਰ ਗੋ ਰੱਖਿਆ ਮਾ ਸੰਗਤੋਂ ਰਾਸ਼ਟ੍ਰ ਅਕਸ਼ਾਂ 3 ਦਿਨ ਪਹਿਲੇ ਇੱਕ ਡਰਾਈਵਰ ਦੇ ਕੋਲੋਂ ਗੱਡੀ ਦੇ ਥੱਲੇ ਜਿਹੜਾ ਵਾ ਇੱਕ ਗਾਉਂ ਦਾ ਬਛੜਾ ਜਿਹੜਾ ਆ ਗਿਆ ਸੀਗਾ ਜਿਸ ਤੋਂ ਬਾਅਦ ਅਸੀਂ ਸਾਡੇ ਵੱਲੋਂ ਰਾਸ਼ਟ ਰੱਖਿਆ ਮਾਹ ਸੰਗ ਵੱਲੋਂ ਜਿਹੜਾ ਵਾ ਕੰਪਲੇਂਟ ਜਿਹੜੀ ਹੈ ਪੁਲਿਸ ਸਟੇਸ਼ਨ ਦੇ ਵਿੱਚ ਦਿੱਤੀ ਗਈ ਸੀ ਕਾਰਵਾਈ ਵਾਸਤੇ ਜਿਹਦੇ ਦੇ ਪ੍ਰੋਪਰ ਜਿਹੜੀ ਕਾਰਵਾਈ ਪੁਸ ਕਰ ਰਹੀ ਸੀ ਪਰ ਜਦੋਂ ਅਸੀਂ ਸਾਰੀਆਂ ਚੀਜ਼ਾਂ ਦੇਖੀਆਂ ਵੀ ਇਸ ਸ਼ਖਸ ਦੇ 2 ਮਹੀਨੇ ਦਾ ਬੱਚਾ ਹੋਇਆ ਇਹਨਾਂ ਦੇ ਮਦਰ ਜਿਹੜੇ ਪੈਰਲਾਈਜ਼ਡ ਨੇ ਇਹਨਾਂ ਦੇ ਫਾਦਰ ਵੀ ਜਿਹੜੇ ਠੀਕ ਨਹੀਂ ਰਹਿੰਦੇ ਉਹ ਚੀਜ਼ ਜਦੋਂ ਅਸੀਂ ਸੁਣੀ ਤੇ ਸਾਨੂੰ ਉਸ ਚੀਜ਼ ਦਾ ਵੀ ਬਹੁਤ ਦੁੱਖ ਲੱਗਾ ਵੀ ਅਸੀਂ ਜੇ ਅੱਜ ਇਹ ਬੰਦੇ ਨੂੰ ਅਰੈਸਟ ਕਰਾ ਦੇਣਾ ਜਿਲੇ ਭੇਜ ਦਿੰਨੇ ਆ ਤੇ ਪਿੱਛੋਂ ਆਦਾ ਜਿਹੜਾ ਪਰਿਵਾਰ ਜਿਹੜਾ ਰੁਲ ਜਾਏਗਾ ਤੇ ਇਸ ਸੰਬੰਧ ਵਿੱਚ ਮੈਂ ਸਾਰੇ ਆਪਣੇ Hindu ਸੰਗਠਨਾ ਨਾਲ Hindu ਧਰਮ ਦੇ ਜਿਹੜੇ ਪਾਲਨ ਕਰਦੇ ਨੇ ਉਹਨਾਂ ਦੇ ਨਾਲ ਇਸ ਚੀਜ਼ ਬਾਰੇ ਡਿਸਕਸ ਕੀਤਾ ਕਿਉਂਕਿ ਇਹ ਮਾਫੀ ਯੋਗ ਜਿਹੜਾ ਹੈ ਕਰਮ ਨਹੀਂ ਹੈਗਾ ਅਸੀਂ ਮਾਫ ਕਰਨ ਵਾਲੇ ਕੋਈ ਨਹੀਂ ਹੈਗੇ ਪਰ ਕਈ ਵਾਰੀ ਇਨਸਾਨ ਜਿਹੜਾ ਵਾ ਇਹੋ ਜੇ ਧਰਮ ਯੁੱਧ ਦੇ ਵਿੱਚ ਫਸ ਜਾਂਦਾ ਵਾ ਜਿਹਦੇ ਵਿੱਚ શ્રીਕ੍ਰਿਸ਼ਨ ਜੀ ਮਹਾਰਾਜ ਕਹਿੰਦੇ ਨੇ ਕਿ ਜਿਹੜੀ ਚੀਜ਼ ਤੁਹਾਡੇ ਸਾਹਮਣੇ ਹੈ ਅਗਰ ਤੁਹਾਨੂੰ ਉਸ ਚੀਜ਼ ਦਾ ਦੁੱਖ ਹੈ ਤੇ ਤੁਸੀਂ ਪਹਿਲਾਂ ਉਹ ਚੀਜ਼ ਦੇ ਦਿਓ ਸੋ ਅਸੀਂ ਦੇਖਿਆ ਵੀ ਅਗਰ ਅਸੀਂ ਇਹਨਾਂ ਨੂੰ ਜੇਲ੍ਹ ਭੇਜਦੇ ਆ ਇਹਨਾਂ ਦੇ ਮਦਰ ਨੂੰ ਕੇਅਰ ਕਰਨ ਵਾਲਾ ਕੋਈ ਨਹੀਂ ਰਹੇਗਾ 2 ਮਹੀਨੇ ਦਾ ਬੱਚਾ ਉਹਦਾ ਧਿਆਨ ਰੱਖਣ ਵਾਸਤੇ ਉਹਨਾਂ ਦੀ ਜਿਹੜੀਆਂ ਨੀਡਸ ਨੇ ਉਹ ਪੂਰੀਆਂ ਨਹੀਂ ਕਾ ਹੋ ਸਕਦੀਆਂ ਘਰ ਦੇ ਵਿੱਚ ਕਿਉਂਕਿ ਸੋਰਸ ਆਫ ਅਨਕਮ ਸੀ ਹੈ ਹੀ ਨਹੀਂ ਅਸੀਂ ਸਾਰਿਆਂ ਨੇ ਸਹਿਮਤੀ ਦੇ ਨਾਲ ਇਹ ਫੈਸਲਾ ਲਿਆ ਹੋਇਆ ਹੈ ਕਿ ਠਾਕੁਰ ਜੀ ਅੱਗੇ ਆਫ ਮਾਫੀ ਮੰਗੀ ਆ ਅੱਜ ਜਨਾਂ ਨੇ ਉਹਦੇ ਨਾਲ ਨਾਲ ਜਿਹੜੀ ਹੈ 20 ਦਿਨ ਵਾਸਤੇ ਜਿਹੜੀ ਹੈ ਗਊ ਸੇਵਾ ਜਿਹੜੀ ਹੈ ਕਰਨਗੇ 3 ਘੰਟੇ ਵਾਸਤੇ ਜਿਹੜੀ ਹੈ 20 ਦਿਨ ਵਾਸਤੇ ਜਿਹੜੀ ਗਊ ਸੇਵਾ ਕਿਹੜੀ ਜਗ੍ਹਾ ਤੇ ਕਰਨਗੇ ਇਹ ਸਰ ਗਊਸ਼ਾਲਾ ਕੋਈ ਵੀ ਚੁਣ ਲੈਣ ਕਿਉਂਕਿ ਇਹਨਾਂ ਦੇ ਘਰ ਦੇ ਕੋਲ ਵੀ ਇੱਕ ਗਊਸ਼ਾਲਾ ਹੈ ਉੱਥੇ ਮੱਲੇ ਵਾਲਿਆਂ ਨੇ ਕਿਹਾ ਕਿ ਅਸੀਂ ਇਹਨਾਂ ਦੀ ਦੇਖ ਪ੍ਰਾਪਰ ਤਰੀਕੇ ਦੇ ਨਾਲ ਵੀਡੀਓਗ੍ਰਾਫੀ ਵੀ ਕਰਾਂਗੇ ਤੁਹਾਨੂੰ ਪੰਚਾਵਾਂਗੇ ਤੇ ਲਗਾਤਾਰ 20 ਦਿਨ ਜਿਹੜੀ ਹੈ ਗਉ ਸੇਵਾ ਕਰਨੀ ਹੈ